ਐਨਕਾਊਂਟਰ ਕੀਤਾ ਆ। ਦਰਅਸਲ ਅੱਜ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਸੀ ਤੇ ਅੱਜ ਹਥਿਆਰਾਂ ਦੀ ਰਿਕਵਰੀ ਲਈ ਲੈ ਕੇ ਜਾ ਰਹੀ ਸੀ। ਹੱਥਕੜੀ ਲੱਗੀ ਹੋਈ ਸੀਗੀ, ਪਰ ਉਸ ਨੇ ਕਹਿੰਦੇ ਅਚਾਨਕ ਪੁਲਿਸ ਦੇ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਜੋ ਪੁਲਿਸ ਮੁਤਾਬਕ ਕਿਹਾ ਗਿਆ ਆ ਕਿ ਅਸੀਂ ਹਥਿਆਰ ਦੀ ਰਿਕਵਰੀ ਕਰਕੇ ਲੈਣ ਲਈ ਉਹਨੂੰ ਲੈ ਕੇ ਗਏ ਸੀਗੇ, ਜਿੱਥੋਂ ਹਥਿਆਰ ਸੀਗੇ ਲੁਕੋਏ ਹੋਏ ਉਹਨਾਂ ਨੇ, ਪਰ ਉੱਥੇ ਉਹਨੇ ਹਥਿਆਰ ਚੱਕ ਕੇ ਸਾਡੇ ਤੇ ਹੀ ਜਿਹੜਾ ਆ ਕਹਿੰਦੇ ਹਮਲਾ ਕਰ ਦਿੱਤਾ। ਜਵਾਬੀ ਕਾਰਵਾਈ ਹੋਈ ਆ ਜਿਹਦੇ ਵਿੱਚ ਉਹ ਜ਼ਖਮੀ ਹੋਇਆ ਆ ਔਰ ਇਹ ਬਹੁਤ ਵੱਡੀ ਖਬਰ ਹੈ ਫਿਲਹਾਲ ਕਿ ਕਿਵੇਂ ਹੋ ਸਕਦਾ ਹੈ, ਕਿੱਡੀ ਵੱਡੀ ਲਾਪਰਵਾਹੀ ਹੈ ਜੇ ਕੋਈ ਹੱਥਕੜੀ ਲੈ ਕੇ ਉੱਥੇ ਵੱਡੇ ਵੱਡੇ ਅਫਸਰ ਮੌਜੂਦ ਹੁੰਦੇ ਆ ਜਦੋਂ ਕੋਈ ਹਥਿਆਰ ਦੀ ਰਿਕਵਰੀ ਕਰਨ ਲੈ ਕੇ ਜਾਂਦੇ ਆ। ਮਾਨਸਾ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਕਰੀਬੀ ਸੀ ਪ੍ਰਗਟ ਸਿੰਘ। ਪ੍ਰਗਟ ਸਿੰਘ ਟਰਾਂਸਪੋਰਟੀਆ ਵੱਜਦਾ ਆ। ਉਹਦੇ ਘਰ ਦੇ ਉੱਤੇ 2 ਨਵੰਬਰ ਨੂੰ, ਮਾਫ ਕਰਨਾ, 2 ਤਰੀਕ ਨੂੰ ਫਾਇਰਿੰਗ ਹੋਈ ਸੀਗੀ। ਫਾਇਰਿੰਗ ਵੀ ਬਹੁਤ ਤਕੜੀ ਸੀਗੀ। ਪਹਿਲਾਂ ਉਹਨੂੰ ਫਿਰੌਤੀ ਲਈ ਕਾਲਾਂ ਆਉਂਦੀਆਂ ਰਹੀਆਂ, ਫਿਰ ਫਾਇਰਿੰਗ ਕਰਾ ਦਿੱਤੀ ਔਰ ਗੈਂਗਸਟਰ ਵੱਡੇ ਦਾ ਹੱਥ ਹੈ ਇਹਦੇ ਪਿੱਛੇ। ਤਾਂ ਤੁਸੀਂ ਦੇਖੋ ਇਹਨਾਂ ਦੇ ਹੌਸਲੇ ਕਿੱਡੇ ਬੁਲੰਦ ਆ। ਪੁਲਿਸ ਨੇ ਜੋ ਕਿਹਾ ਆ ਉਹ ਸ਼ਾਇਦ ਉੱਤੇ ਯਕੀਨ ਕਰਨਾ ਆਮ ਬੰਦੇ ਲਈ ਬਹੁਤ ਔਖਾ ਆ। ਹਥਿਆਰ ਦੀ ਰਿਕਵਰੀ ਕਰਾਉਣ ਲੱਗੇ ਸੀਗੇ ਜਿਹੜੇ ਗੈਂਗਸਟਰ ਫੜੇ ਆ ਔਰ ਹੱਥਕੜੀਆਂ ਲਾ ਕੇ ਬਕਾਇਦਾ ਲਿਜਾਂਦੇ ਆ। ਕਹਿੰਦੇ ਜੀ ਉੱਥੇ ਦੇਖਿਆ ਤੇ ਉਹਨੇ ਹਥਿਆਰ ਚੱਕ ਲਿਆ ਤੇ ਸਾਡੇ ਤੇ ਜਵਾਬੀ ਕਾਰਵਾਈ ਕਰ ਦਿੱਤੀ, ਮਗਰੋਂ ਅਸੀਂ ਕੀਤੀ ਆ ਜਵਾਬੀ ਕਾਰਵਾਈ ਅਸੀਂ ਕੀਤੀ ਆ ਤੇ ਉਹ ਜ਼ਖਮੀ ਹੋਇਆ। ਪਰ ਇਹ ਜੋ ਸਟੋਰੀ ਪੁਲਿਸ ਦੇ ਵੱਲੋਂ ਦੱਸੀ ਗਈ ਹੈ ਫਿਲਹਾਲ ਇਹ ਉਹ ਸਟੋਰੀ ਹੈ ਔਰ ਲਾਪਰਵਾਹੀ ਵੀ ਕਹਿ ਸਕਦੇ ਹਾਂ ਜਾਂ ਪ੍ਰਸ਼ਾਸਨ ਦੇ ਵੱਲੋਂ ਇਹ ਕਹਿ ਸਕਦੇ ਹਾਂ ਕਿ ਮੁਸ਼ਤੈਦੀ ਜਿਹੜੀ ਆ ਉੱਥੇ ਸ਼ਾਇਦ ਘੱਟ ਹੋ ਸਕਦੀ ਹੈ ਕਿ ਇਹ ਸਾਡੀ ਕਸਟਡੀ 'ਚ ਐਡਾ ਨਹੀਂ ਹੋ ਸਕਦਾ। ਪਰ ਫਿਲਹਾਲ ਇਹ ਮਾਨਸੇ ਤੋਂ ਖਬਰ ਆ ਰਹੀ ਹੈ, ਸਿੱਧੂ ਮੂਸੇਵਾਲੇ ਦੇ ਕਰੀਬੀ ਦੇ ਘਰ ਦੇ ਉੱਤੇ ਫਾਇਰਿੰਗ ਕਰਨ ਵਾਲਿਆਂ ਦਾ ਪੁਲਿਸ ਦੇ ਨਾਲ ਜਿਹੜੀ ਆ ਮੁੱਠਭੇੜ ਹੋਈ ਹੈ ਔਰ ਪੁਲਿਸ ਦੀ ਕਸਟਡੀ ਤੋਂ ਹੀ ਉਹਨੂੰ ਲੈ ਕੇ ਗਏ ਸੀਗੇ ਔਰ ਪੁਲਿਸ ਦੇ ਕਸਟਡੀ ਦੇ ਵਿੱਚੋਂ ਉਹਨੂੰ ਹਥਿਆਰ ਬਰਾਮਦਗੀ ਦੇ ਲੈ ਕੇ ਜਾ ਰਹੇ ਸੀਗੇ ਤੇ ਉੱਥੇ ਜਦੋਂ ਉਹਨੇ ਹਥਿਆਰ ਦੇਖ ਲਿਆ ਤੇ ਕਹਿੰਦੇ ਪੁਲਿਸ ਦੇ ਉੱਤੇ ਉਹਨੇ ਹਮਲਾ ਕਰ ਦਿੱਤਾ ਔਰ ਹਮਲਾ ਕਰਦਿਆਂ ਸਾਰ ਹੀ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਹੈ ਜਿਹਦੇ ਵਿੱਚ ਉਹ ਜ਼ਖਮੀ ਹੋਇਆ। ਬਹੁਤ ਵੱਡੀ ਤੇ ਅਹਿਮ ਖਬਰ ਹੈ। ਸਿੱਧੂ ਮੂਸੇਵਾਲੇ ਦਾ ਕਰੀਬੀ ਪ੍ਰਗਟ ਸਿੰਘ ਟਰਾਂਸਪੋਰਟੀਆ, ਪਹਿਲਾਂ ਤੇ ਉਹਨੂੰ ਫਿਰੌਤੀ ਦੀਆਂ ਕਾਲਾਂ ਆਉਂਦੀਆਂ ਰਹੀਆਂ, ਉਸ ਤੋਂ ਬਾਅਦ ਜਦੋਂ ਉਹ ਮੰਨਿਆ ਨਹੀਂ, ਉਹਨੇ ਪੁਲਿਸ ਦਾ ਆਸਰਾ ਲੈ ਲਿਆ ਤੇ ਉਹਦੇ ਘਰ ਦੇ ਬਾਹਰ ਫਾਇਰਿੰਗ ਕਰ ਦਿੱਤੀ ਗਈ। ਫਾਇਰਿੰਗ ਵੀ ਬੜੀ ਜ਼ਬਰਦਸਤ ਕੀਤੀ ਸੀਗੀ। ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਗੈਂਗਸਟਰਾਂ ਨੂੰ। ਅੱਜ ਉਹ ਗੈਂਗਸਟਰ ਜਿਹੜੇ ਗ੍ਰਿਫਤਾਰ ਸੀਗੇ ਉਹਨਾਂ ਦੇ ਹੱਥ ਬੰਨ੍ਹ ਕੇ ਹੱਥਕੜੀਆਂ ਲਾ ਕੇ ਉਹਨਾਂ ਨੂੰ ਉੱਥੇ ਲੈ ਕੇ ਗਏ ਸੀਗੇ ਜਿਹੜੇ ਹਥਿਆਰ ਰਿਕਵਰੀ ਲਈ ਸੀਗੇ। ਉੱਥੇ ਕਹਿੰਦੇ ਆ ਜੀ ਉਹਨਾਂ ਨੇ ਪੁਲਿਸ ਦੇ ਉੱਤੇ ਫਾਇਰਿੰਗ ਕਰ ਦਿੱਤੀ ਆ। ਪੁਲਿਸ ਵਾਲੇ ਨਾਲ ਸਾਡੀ ਗੱਲਬਾਤ ਹੋਈ ਆ, ਉਹ ਕੀ ਕਹਿੰਦੇ ਨੇ, ਉਹਨਾਂ ਨੂੰ ਸਾਡੇ ਬੰਦੇ ਨੇ ਸਵਾਲ ਵੀ ਪੁੱਛਿਆ ਵੀ ਇਦਾਂ ਕਿੱਦਾਂ ਹੋ ਸਕਦਾ ਆ, ਉਹ ਦੱਸਦੇ ਆ ਤੁਹਾਨੂੰ ਕੀ ਕਹਿੰਦੇ ਨੇ।
ਤੁਹਾਨੂੰ ਪਹਿਲਾਂ ਹੀ ਪਤਾ ਹੈ, 2 ਤਰੀਕ ਦੀ ਰਾਤ ਜਿਹੜੀ ਸਾਡੇ ਪ੍ਰਗਟ ਸਿੰਘ ਟਰਾਂਸਪੋਰਟਰ ਹੈ, ਉਹਨਾਂ ਦੇ ਘਰ ਦੇ ਅੱਗੇ ਫਾਇਰਿੰਗ ਹੋਈ ਸੀਗੀ। ਉਹਦੇ ਵਿੱਚ ਅਸੀਂ ਫਿਰ ਇਹ ਜਸਦੇਵ ਸਿੰਘ ਜੱਸੀ ਪੈਂਚਰ ਜਿਹੜਾ ਮੇਨ ਮੁਲਜ਼ਮ ਹੈ, ਇਹਨੂੰ ਅਸੀਂ ਲਿਆਂਦਾ ਸੀਗਾ ਤੇ ਅੱਜ ਜਿਹੜਾ ਇਹਦੀ ਫਰਦਿੰਗ ਸ਼ਾਪ ਤੇ SHO ਵੱਲੋਂ ਥਾਣਾ ਸਦਰ ਦੇ ਏਰੀਏ ਦੇ ਵਿੱਚ ਇਹਦੇ ਕੋਲ ਵੈਪਨ ਰਿਕਵਰੀ ਲਈ ਗਏ ਸੀਗੇ ਤੇ ਉੱਥੇ ਜਿੱਥੇ ਰਿਕਵਰੀ ਕਰਾ ਰਿਹਾ ਸੀਗਾ ਉੱਥੇ ਵੈਪਨ ਲੋਡਡ ਸੀਗਾ ਪਹਿਲਾਂ ਹੀ। ਉਹ ਇਹਨੇ ਇੱਕਦਮ ਜਿਹੜੀ ਆ ਫਾਇਰਿੰਗ ਕੀਤੀ ਪੁਲਿਸ ਪਾਰਟੀ ਤੇ, ਜਵਾਬੀ ਫਾਇਰਿੰਗ ਦੇ ਵਿੱਚ ਇਹ ਜ਼ਖਮੀ ਹੋਇਆ।
ਸਰ, ਲੱਗਦਾ ਨਹੀਂ ਉੱਥੇ ਅਣਗਹਿਲੀ ਹੋਈ ਹੈ? ਜਦੋਂ ਅਸਲਾ ਬਰਾਮਦ ਕਰਾਉਣਾ ਸੀ ਤਾਂ ਇਹਨੂੰ ਨਿਗਰਾਨੀ ਰੱਖਣੀ ਚਾਹੀਦੀ ਸੀ, ਜਾਨ ਵੀ ਜਾ ਸਕਦੀ।
ਦੇਖੋ, ਇਹ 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 ਸਾਰਾ ਦੂਜੇ ਹਲਕਾ ਜੀ ਉਹ ਵੀ ਉੱਥੇ ਮੌਕੇ ਤੇ ਗਏ ਆ, ਮੈਂ ਵੀ ਉੱਥੇ ਜਾ ਰਿਹਾ। ਬਾਕੀ ਜਿਹੜੀ ਇਹ ਡਿਟੇਲਡ ਇਨਵੈਸਟੀਗੇਸ਼ਨ ਆ, ਉੱਥੇ ਅਸੀਂ ਮੈਜਿਸਟ੍ਰੇਟ ਵੀ ਬੁਲਾਵਾਂਗੇ, ਉਹ ਫਿਰ ਤੁਹਾਨੂੰ ਡਿਟੇਲ 'ਚ ਅਸੀਂ ਦੱਸ ਦਿਆਂਗੇ।
ਸਰ, ਕਿੰਨੇ ਫਾਇਰ ਹੋਏ ਨੇ ਜੀ?
ਤੇ ਸਰ, ਜਦੋਂ ਉਹਦੇ ਹੱਥ ਕੜੀ ਲੱਗੀ ਹੋਈ ਸੀ, ਫਿਰ ਉਸਨੇ ਕਿਸ ਤਰ੍ਹਾਂ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ?
ਦੇਖੋ, ਇਹ ਜਿਹੜਾ ਸਾਰਾ ਇਨਵੈਸਟੀਗੇਸ਼ਨ ਦੇ ਵਿੱਚ ਤੁਹਾਨੂੰ ਡਿਟੇਲ ਦੇ ਵਿੱਚ ਅਸੀਂ ਬਾਅਦ ਚ ਦੱਸ ਦਿਆਂਗੇ। ਇਸ ਵੇਲੇ ਇਹ ਹੈ ਕਿ he is out of
Sir, ਕਿੰਨੇ ਕੁ ਫਾਇਰ ਲੱਗੇ ਆ ਇਹਦੇ?
ਫਾਇਰ ਹੋਇਆ ਜੀ?
ਇਹ ਮੈਂ ਤੁਹਾਨੂੰ ਇਨਵੈਸਟੀਗੇਸ਼ਨ ਚ ਬਾਅਦ 'ਚ ਦੱਸ।